ਓਕੇ, ਕਿਹੜਾ ਕਿਹੜਾ
ਸਾਡੇ ਕੋਲ ਸਾਰੇ ਮਤਲਬ ਬਰਬਰੀ ਜਾਂ ਸਭ ਤਰ੍ਹਾਂ ਦੇ ਸਾਡੇ ਕੋਲ।
ਕਿਹੜਾ ਕਿਹੜਾ ਜਿਹੜਾ ਸਟਾਕ ਬਾਈ ਆਪਾਂ ਰੈਡੀ ਕਰਦੇ ਹਾਂ ਇਹਦੇ ਵਿੱਚ?
ਆਪਾਂ ਸਾਰਾ ਹੈਂਡਮੇਡ ਮਟੀਰੀਅਲ ਰੈਡੀ ਕਰਦੇ ਹਾਂ ਸਰ, ਜਿੱਦਾਂ ਇਨੂ ਹੋ ਗਏ, ਨਾਲੇ ਹੋ ਗਏ, ਕੀਰਿੰਗ ਹੋ ਗਏ।
ਦੇ ਮਿਲ ਜਾਂਦੇ, hand paint, hand work, ਆਰੀ Work ਤੁਸੀਂ ਦੇਖ ਵੀ ਸਕਦੇ ਹੋਗੇ, ਸਾਰੇ ਟਾਈਪ ਦੇ ਮਿਲ ਜਾਂਦੇ।
ਠੀਕ ਆ।
ਵੀਰੇ ਜਿਵੇਂ ਆਹ Nedal work ਹੋ ਗਿਆ, ਪੇਂਟਿੰਗ ਵਾਲੇ ਸੂਟ ਹੋ ਗਏ।
ਔਰ ਤੁਹਾਨੂੰ ਸਾਰਾ ਜਿਹੜਾ ਸਟੋਕ ਹੁੰਦਾ ਹੈਗਾ, ਉਹ ਸਾਨੂੰ ਤੁਹਾਨੂੰ ਇੱਕੋ ਜਗ੍ਹਾ 'ਤੇ ਮਿਲ ਜੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀ ਬਾਹੀਆ ਫੋਰਟ ਬਠਿੰਡਾ ਦੇ ਵਿੱਚ, ਜਿੱਥੇ ਕਿ ਬਹੁਤ ਵਧੀਆ ਇੱਕ exhibition ਹੋਣ ਜਾ ਰਿਹਾ ਹੈਗਾ। ਸੋ ਪੂਰੇ exhibition ਦੇ ਵਿੱਚ ਜਿੰਨੀਆਂ ਵੀ ਸਟਾਲਸ ਪਹੁੰਚੀਆਂ ਨੇ Boutique ਨਾਲ ਰਿਲੇਟਡ ਜਾਂ ਹੋਰ ਕੋਈ ਵੀ ਹੈਂਡਮੇਡ ਚੀਜ਼ਾਂ ਦੀਆਂ, ਅਤਰ ਵਗੈਰਾ ਵਾਲੀਆਂ, ਸੋ ਸਾਰਿਆਂ ਨਾਲ ਆਪਾਂ ਤੁਹਾਨੂੰ ਗੱਲਬਾਤ ਕਰਾਵਾਂਗੇ। ਬਾਕੀ ਆਰਗੈਨਿਕ ਪ੍ਰੋਡਕਟ ਤੇ ਹੋਰ ਕਾਫੀ ਕੁਛ ਇੱਥੇ ਪਹੁੰਚਿਆ ਹੋਇਆ ਹੈਗਾ। ਸੋ ਆਓ ਦੋਸਤੋ, ਕਰਾਉਣੇ ਆ ਗੱਲਬਾਤ ਤੇ ਮਿਲਦੇ ਹਾਂ ਬਾਕੀ ਸਟਾਲਾਂ ਵਾਲਿਆਂ ਨੂੰ। ਦੋਸਤੋ, ਇਹ ਸਟਾਲ ਆਪਣੇ ਕੋਲ ਜਿਹੜੀ ਆਈ ਹੋਈ ਹੈਗੀ ਪੰਜਾਬੀ Boutique 03 ਦੇ ਨਾਮ ਤੇ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਆਪਾਂ ਵੀਰੇ ਪਿੰਡ ਬੰਗੀ ਨਿਹਾਲ ਸਿੰਘ ਤੋਂ ਪਹੁੰਚੇ ਆਂਗੇ। ਆਪਣਾ ਘਰੇ ਹੀ Boutique ਹੈਗਾ, ਆਪਾਂ ਘਰੇ ਹੀ ਕੰਮ ਕਰਦੇ ਹਾਂ Boutique ਦਾ।
ਠੀਕ ਆ। ਕੀ ਕੀ ਜਿਹੜਾ ਸਟਾਕ ਹੁੰਦਾ ਬਾਈ ਆਪਣੇ ਕੋਲ?
ਆਪਣੇ ਕੋਲ ਵੀਰੇ ਜਿਵੇਂ ਆਹ Nedal work ਹੋ ਗਿਆ, ਪੇਂਟਿੰਗ ਵਾਲੇ ਸੂਟ ਹੋ ਗਏ, ਜਿਵੇਂ ਆਹ ਵਾਲਾ Hand work ਹੋ ਗਿਆ ਤੇ ਜਿਵੇਂ ਆਹ ਵਾਲੇ ਆਪਣੇ ਕੋਲ Machine work ਹੋ ਗਿਆ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ Work ਅਵੇਲੇਬਲ ਹੁੰਦਾ ਗਾ। ਜਦੋਂ ਜੇ ਕਿਸੇ ਨੇ ਆਪਣੇ ਅਕੋਰਡਿੰਗ ਵੀ ਰੈਡੀ ਕਰਵਾਉਣਾ ਹੋਵੇ ਕਿਸੇ ਵੀ ਕਲਰ ਤੇ, ਆਪਾਂ ਉਸੇ ਹੀ ਕਲਰ ਤੇ ਵੀ ਰੈਡੀ ਕਰਕੇ ਦੇ ਦਿੰਦੇ ਹਾਂ ਅਗਲੇ ਨੂੰ।
ਕੁਛ ਵੀ ਕਸਟਮਾਈਜ਼ ਕਰਾਉਣਾ ਆਪਣੇ ਅਕੋਰਡਿੰਗ ਤਾਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਸੋ ਬਾਈ, ਜੇ ਕਿਸੇ ਨੇ ਤੁਹਾਡੇ ਤੋਂ ਕੋਰੀਅਰ ਵਗੈਰਾ ਕਰਾਉਣਾ, ਘਰੇ ਬੈਠੇ ਆਰਡਰ ਕਰਨਾ, ਤਾਂ ਉਹਦੇ ਵਾਸਤੇ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
ਹਾਂਜੀ। ਮੇਰਾ ਕੰਟੈਕਟ ਨੰਬਰ 7526964078।
ਸੋ ਦੋਸਤੋ, ਇਹਨਾਂ ਦੇ ਕੰਟੈਕਟ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਇਹਨਾਂ ਤੋਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜਾਂ ਆਪਣੇ ਅਕੋਰਡਿੰਗ ਕੋਈ ਵੀ ਸੂਟ ਵਗੈਰਾ ਕੁਝ ਵੀ ਕਸਟਮਾਈਜ਼ ਕਰਾਉਣਾ ਜਾਂ ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਇਹਨਾਂ ਨੂੰ ਕਾਲ ਕਰਕੇ ਲੈ ਸਕਦੇ ਹੋ। ਨੈਕਸਟ ਸਟਾਲ ਦੇ ਉੱਪਰ ਪਹੁੰਚੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਮ ਤੇ ਜੀ Boutique?
ਨਵਤੇਜ ਫੈਸ਼ਨ ਮੁਕਤਸਰ ਤੋਂ ਹੈ।
ਅੱਛਾ ਜੀ, ਕਿਹੜਾ ਕਿਹੜਾ ਸਟਾਕ ਆਪਣੇ ਕੋਲੇ?
ਸਟਾਕ ਆਪਣੇ ਕੋਲੇ ਬਲਾਕ Paint, ਸਪਰੇ Paint ਤੇ ਆਹ ਵਾਲੀ ਫੋਇਲ ਹੈ ਵਿਦ ਦਾ ਬਾਦਲਾ Work.
ਇਹ ਫੋਇਲ Paint ਆ ਗਿਆ ਜੀ,
ਹਾਂਜੀ, ਇਹ ਫੋਇਲ Paint ਹੈ, ਇਹ ਬਾਦਲਾ Work ਹੈ।
ਇਹ ਪਫ Work ਚ ਆ ਗਿਆ ਹੈ ਨਾ ਜੀ।
ਹਾਂਜੀ।
ਤੇ ਬਾਕੀ ਹੋਰ ਜੇ ਕਿਸੇ ਨੇ ਕੋਈ ਆਪਣੇ ਅਕੋਰਡਿੰਗ ਤੁਹਾਡੇ ਤੋਂ ਕੁਝ ਕਸਟਮਾਈਜ਼ ਕਰਵਾਉਣਾ ਹੋਵੇ ਬਾਈ, ਕਰ ਦਿੰਦੇ ਜੀ?
ਹਾਂਜੀ, ਉਹਨਾਂ ਦੇ ਅਕੋਰਡਿੰਗ ਕਰ ਦਿੰਦੇ, ਉਹ ਸਾਨੂੰ ਪਿਕ ਸੈਂਡ ਕਰਨ, ਅਸੀਂ ਉਹਨਾਂ ਨੂੰ ਦੇ ਦਿੰਦੇ ਹਾਂ। ਮੇਰਾ ਨੰਬਰ 89731 58452, ਮੁਕਤਸਰ ਤੋਂ।
ਸੋ ਦੋਸਤੋ, ਤੁਸੀਂ ਇਸ ਨੰਬਰ ਦੇ ਉੱਪਰ ਕਾਲ ਕਰਕੇ ਇਹਨਾਂ ਤੋਂ ਕੋਈ ਵੀ ਸੂਟ ਵਗੈਰਾ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਤੁਸੀਂ ਇਹਨਾਂ ਨੂੰ ਕਾਲ ਕਰਕੇ ਇਹਨਾਂ ਤੋਂ ਆਰਡਰ ਵਗੈਰਾ ਕਰਨਾ ਜਾਂ ਕੋਰੀਅਰ ਕਰਵਾਉਣਾ ਘਰ ਬੈਠੇ, ਤਾਂ ਇਹਨਾਂ ਨੂੰ WhatsApp pick ਕਰਕੇ ਤੁਸੀਂ ਇਹਨਾਂ ਤੋਂ ਕੋਈ ਵੀ ਚੀਜ਼ ਹੈ ਜਿਹੜੀ ਕੋਰੀਅਰ ਕਰਵਾ ਸਕਦੇ ਹੋ। Thank you.
ਵਾਲੇ ਐਂ ਕਹਿੰਦੇ ਆ, ਹਾਂਜੀ ਸਾਰੇ।
ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਏ ਆਪਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੀ ਹੈ ਜੀ Boutique ਦਾ ਨਾਮ?
ਆਸ ਆਊਟਫਿਟ ਦੇ ਨਾਂ ਤੇ ਹੈ ਜੀ ਆਪਣਾ Boutique.
ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਅਸੀਂ ਕਾਲਚਰਾਣੀ ਤੋਂ ਆਏ ਹਾਂ।
ਕਾਲਜ ਰਾਣੀ ਤੋਂ।
ਹਾਂਜੀ।
ਸੋ ਕਿਹੜਾ ਕਿਹੜਾ ਸਟਾਕ ਹੈ ਜੀ ਆਪਣੇ ਕੋਲ ਜਿਹੜਾ ਮਿਲ ਜਾਂਦਾ?
ਹਾਂਜੀ, ਆਪਣੇ ਕੋਲ Hand work, ਆਰੀ Work ਤੇ ਸਿੰਪਲ ਵੈਸੇ ਕਾਟਨ ਦੇ ਤੇ ਵਿਆਹ ਸ਼ਾਦੀਆਂ ਵਾਲੇ ਸਾਰੇ ਆਪਣੇ ਕੋਲ ਪ੍ਰੋਡਕਟ ਬਣੇ ਹੁੰਦੇ ਆ ਜੀ ਸਾਰੇ।
ਬਾਕੀ ਜੇ ਕਿਸੇ ਨੇ ਕੋਈ ਕਸਟਮਾਈਜ਼ ਕਰਾਉਣਾ ਜੀ ਆਪਣੇ ਅਕੋਰਡਿੰਗ ਤਾਂ,
ਹਾਂਜੀ, ਇਹ ਆਪਣੇ ਕੋਲ ਸਾਰਾ ਆਪਾਂ ਕਸਟਮਰ ਨੂੰ ਸਾਰਾ ਜਿਸ ਤਰ੍ਹਾਂ ਵੀ ਕਹਿੰਦੇ ਆ ਉਹਨਾਂ ਦੇ ਅਕੋਰਡਿੰਗ ਤਿਆਰ ਕਰਾ ਕੇ ਦਿੰਦੇ ਹਾਂ।
ਤੇ ਜੇ ਕਿਸੇ ਨੇ ਕੋਈ ਕੋਰੀਅਰ ਵਗੈਰਾ ਕਰਾਉਣਾ ਉਹ ਵੀ ਕਰ ਦਿੰਦੇ ਜੀ?
ਹਾਂਜੀ, ਉਹ ਵੀ ਕਰ ਦਿੰਦੇ ਆ ਜੀ ਆਪਾਂ।
ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਜੀ।
ਹਾਂਜੀ, ਉਹਨਾਂ ਦੇ 98700 60 97482।
ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਏ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਮ ਤੇ ਜੀ Boutique?
Classy look
ਕਿਹੜੀ ਜਗ੍ਹਾ ਤੋਂ ਪਹੁੰਚੇ?
ਬਠਿੰਡੇ ਤੋਂ ਹੀ, ਪ੍ਰਤਾਪ ਨਗਰ।
ਬਠਿੰਡੇ ਤੋਂ ਜੀ।
ਹਾਂਜੀ।
ਕਿਹੜਾ ਕਿਹੜਾ ਸਟਾਕ ਮਿਲ ਜਾਂਦਾ ਜੀ ਆਪਣੇ ਕੋਲੇ?
ਆਪਣੇ ਕੋਲੇ Hand Work ਦੇ ਵੀ ਹੈ ਜੀ, ਪੇਂਟਿੰਗ ਦੇ ਵੀ ਹੈ ਜੀ, ਬਲੌਕ ਪੇਂਟਿੰਗ ਵੀ ਹੈ ਜੀ, ਆਰੀ Work, ਮਸ਼ੀਨੀ ਆਰੀ Work, ਦੂਸਰੇ ਆਰੀ Work, ਸਾਰੇ ਤਰ੍ਹਾਂ ਦੇ ਸੂਟ ਮਿਲਦੇ ਜੀ ਆਪਾਂ। ਇਹ ਆਪਾਂ ਆਪ ਹੀ ਤਿਆਰ ਕਰਦੇ ਹਾਂ ਜੀ, ਘਰੇ ਕਾਰੀਗਰ ਬਿਠਾਏ ਹੋਏ ਆ ਸਾਰੇ ਜੀ।
ਠੀਕ ਹੈ ਜੀ। ਕਿਸ
ਆਪਾਂ ਨਾਲ ਸਟਿਚਿੰਗ ਦਾ ਕੰਮ ਕਰਦੇ ਹਾਂ। ਆ ਜਾਗੋ ਵਾਸਤੇ ਅਸੀਂ ਰੈਡੀ ਕੀਤਾ ਸੂਟ ਜੀ,
ਉਧਰ। ਠੀਕ ਹੈ ਜੀ।
ਵਿਦ ਦੁਪੱਟਾ ਨਾਲ।
ਇਹਦਾ ਦੁਪੱਟਾ ਆ ਗਿਆ ਜੀ।
ਹਾਂਜੀ, ਇਹ ਦੁਪੱਟਾ ਜੀ, ਅੱਜ ਕੱਲ੍ਹ ਟ੍ਰੈਂਡ 'ਚ ਹੈ ਜੀ।
ਓਕੇ, ਠੀਕ ਹੈ ਜੀ। ਸੋ ਜੇ ਕਿਸੇ ਨੇ ਕੋਈ ਹੋਰ ਵੀ ਸੂਟ ਵਗੈਰਾ ਆਪਣੇ ਤੋਂ ਕਸਟਮਾਈਜ਼ ਕਰਵਾਉਣਾ, ਸਪੈਸ਼ਲੀ ਕਰ ਦੇਣੇ ਜੀ ਆਪਾਂ?
ਹਾਂਜੀ, ਅਸੀਂ ਕਰਦੇ ਹਾਂ ਜੀ, ਸਪੈਸ਼ਲੀ ਕਰਦੇ ਹਾਂ।
ਤੁਹਾਡਾ ਕੰਟੈਕਟ ਨੰਬਰ ਬੋਲ ਦਿਓ, ਕੋਰੀਅਰ ਵਗੈਰਾ ਕਰਾਉਣਾ ਜਾਂ ਕਿਸੇ ਨੇ ਕਸਟਮਾਈਜ਼ ਕਰਵਾਉਣਾ।
ਹਾਂਜੀ, 98770 64969, ਕਲਾਸੀ ਲੁੱਕ Boutique Bathinda.
ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਏ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੇ ਆਪਣਾ Boutique ਬਾਈ?
ਆਪਾਂ ਬਲੌਰ ਬਾਈ ਖੁਸ਼।
ਕਿਹੜੀ ਜਗ੍ਹਾ ਤੋਂ ਪਹੁੰਚੇ ਆ?
ਅਸੀਂ ਰਾਮਪੁਰਾ।
ਰਾਮਪੁਰਾ।
ਹਾਂਜੀ।
ਕਿਹੜਾ ਕਿਹੜਾ ਸਟਾਕ ਹੈ ਜਿਹੜਾ ਆਪਣੇ ਕੋਲ ਮਿਲ ਜਾਂਦਾ?
ਆਪਣੇ ਕੋਲ ਸਾਰੇ ਤਰ੍ਹਾਂ ਦੇ ਮਿਲ ਜਾਂਦੇ, hand paint, hand work, ਆਰੀ Work, ਤੁਸੀਂ ਦੇਖ ਵੀ ਸਕਦੇ ਹੋਗੇ।
ਠੀਕ ਆ।
ਸਾਰੇ ਟਾਈਪ ਦੇ ਮਿਲ ਜਾਂਦੇ, ਆਪਾਂ ਕਸਟਮਾਈਜ਼ ਵੀ ਕਰਵਾ ਸਕਦੇ ਆ ਫੁਲਕਾਰੀ Work ਜਿਵੇਂ।
ਸੋ ਬਾਕੀ ਜੇ ਕਿਸੇ ਨੇ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾਉਣਾ, ਤਿਆਰ ਕਰਵਾਉਣਾ ਸੂਟ ਵਗੈਰਾ, ਕਲਰ, ਸਾਰੀ ਚੋਇਸ।
ਹਾਂਜੀ, ਬਹੁਤ ਅਫੋਰਡੇਬਲ ਪ੍ਰਾਈਸ ਦੇ ਵਿੱਚ ਆਪਾਂ ਤਿਆਰ ਕਰਵਾ ਸਕਦੇ ਹਾਂ, ਜਿੱਦਾਂ ਵੀ ਚਾਹੁੰਦੇ ਹਾਂ ਆਪਾਂ। ਆਪਦੀ ਕੋਈ ਪਿਕ ਵਗੈਰਾ ਭੇਜ ਕੇ ਵੀ ਕਰਵਾ ਸਕਦੇ ਹਾਂ।
ਠੀਕ ਆ, ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੇ ਕਿਸੇ ਨੇ ਕੋਈ ਕੋਰੀਅਰ ਕਰਵਾਉਣਾ ਜਾਂ ਤੁਹਾਡੇ ਤੋਂ ਕਸਟਮਾਈਜ਼ ਕਰਾਉਣਾ ਸੂਟ ਬਾਈ।
ਹਾਂਜੀ, 9417764040।
ਠੀਕ।
ਹਾਂਜੀ।
ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਪਹੁੰਚੇ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਕੀ ਨਾਮ ਤੇ ਆਪਣਾ Boutique ਆ?
ਫੋਰਐਵਰ ਫੈਸ਼ਨ ਤੇ ਜੀ, ਧੋਬੀਆਣਾ ਰੋਡ ਸਾਡਾ।
ਕਿਹੜੀ ਜਗ੍ਹਾ ਤੋਂ? ਧੋਬੀਆਣਾ ਰੋਡ ਤੋਂ।
ਹਾਂਜੀ, ਲੋਕਲੀ ਬਠਿੰਡਾ।
ਹਾਂਜੀ, ਸੋ ਕਿਹੜਾ ਕਿਹੜਾ ਸਟਾਕ ਹੈ ਜਿਹੜਾ ਆਪਣੇ ਕੋਲ ਮਿਲ ਜਾਂਦਾ ਬਾਈ?
ਸਾਡੇ ਕੋਲ ਜੀ ਹਰ ਤਰ੍ਹਾਂ ਦੇ ਪ੍ਰਿੰਟਡ ਸੂਟ, ਪਲੇਨ ਸਟੱਫ ਮਿਲ ਜਾਂਦਾ ਹੈ ਅਤੇ ਐਮਬਰਾਇਡਰੀ ਕੀਤੇ ਹੋਏ ਕਾਟਨ 'ਤੇ, ਸਿਲਕ 'ਤੇ, ਹਰ ਇੱਕ ਜਗ੍ਹਾ। ਸਾਡੇ ਕੋਲ Hand Work ਦੇ ਪੀਸਿਸ ਵੀ ਰੈਡੀ ਹੁੰਦੇ ਨੇ ਅਤੇ Machine work 'ਤੇ ਵੀ ਸਭ ਕੁਛ ਸਾਡੇ ਕੋਲ ਅਵੇਲੇਬਲ ਹੁੰਦਾ, ਸਟਿਚਿੰਗ ਤੋਂ ਲੈ ਕੇ ਸਭ ਕੁਛ।
ਬਾਕੀ ਜੇ ਕਿਸੇ ਨੇ ਕੋਈ ਤੁਹਾਡੇ ਤੋਂ ਸਪੈਸ਼ਲੀ ਕਸਟਮਾਈਜ਼ ਕਰਵਾਉਣਾ ਹੋ ਆਪਣੇ ਅਕੋਰਡਿੰਗ ਤੋਂ ਕਰ ਦਿੰਦੇ ਆ ਬਾਈ?
ਹਾਂਜੀ, ਕਸਟਮਾਈਜੇਸ਼ਨ ਹੋ ਜਾਂਦੀ ਹੈ ਜੀ ਸਾਰੀ।
ਸੋ ਜੇ ਕਿਸੇ ਨੇ ਕੋਰੀਅਰ ਕਰਵਾਉਣਾ, ਉਹ ਵੀ ਕਰ ਦਿੰਦੇ ਆਪਾਂ?
ਹਾਂਜੀ, ਆਲ ਓਵਰ।
ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ ਕੋਰੀਅਰ ਦੀ।
ਹਾਂਜੀ, 9872691391।
ਓਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। This side Barjinder Kaur from Guru Nanak collection, Shri Ganganagar, Rajasthan. ਅੱਜ ਅਸੀਂ ਬਠਿੰਡਾ ਆਏ ਹੋਏ ਹਾਂ ਜੀ। ਸਾਡੀ exhibition ਹੈ ਬਾਈਆ ਫੋਰਟ ਵਿੱਚ। ਬਹੁਤ ਅੱਛਾ ਅਸੀਂ ਕਲੈਕਸ਼ਨ ਲੈ ਕੇ ਆਏ ਹਾਂ, ਬਿਲਕੁਲ ਡਿਫਰੈਂਟ ਆਰਟੀਕਲ ਤੁਹਾਨੂੰ ਮਿਲ ਜਾਣਗੇ ਜੀ। ਇਹ ਵਾਲੇ ਸੂਟ ਅਸੀਂ ਆਫਰ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ। ਐਨੀ ਸੂਟ ਤੁਸੀਂ ਲਓਗੇ, 3000 ਦੇ 2 ਸੂਟ ਆਣਗੇ। ਬਹੁਤ ਅੱਛੇ ਬ੍ਰਾਂਡ ਦੇ ਸੂਟ ਆਣਗੇ, ਸਾਹਿਬਾ, ਗੰਗਾ, ਸਾਰੇ Branded ਸੂਟ ਰਹਿਣਗੇ। ਲਖਨਵੀ ਸਟਾਕ ਵੀ ਤੁਸੀਂ ਦੇਖੋਗੇ, ਸਾਡੇ ਕੋਲੇ ਫੁੱਲ ਅਵੇਲੇਬਲ ਮਿਲੇਗਾ ਐਂਡ ਪਾਰਟੀ ਵੇਅਰ ਸਟਾਕ ਵੀ ਦੇਖ ਸਕਦੇ ਹੋ। ਫੁੱਲ ਹੈਵੀ ਸੂਟ ਸਾਡੇ ਕੋਲੇ ਅਵੇਲੇਬਲ ਮਿਲ ਜਾਣਗੇ ਜੀ। ਦਾਜਵਰੀ ਦੇ ਸੂਟ ਵੀ ਤੁਸੀਂ ਬਣਾ ਸਕਦੇ ਹੋ। ਕਰਵਾ ਚੌਥ ਐਂਡ ਦੀਵਾਲੀ ਦੀ ਵੀ ਖੂਬ ਸਾਰੀ ਸਾਡੇ ਤੋਂ ਤੁਸੀਂ ਸ਼ਾਪਿੰਗ ਕਰ ਸਕਦੇ ਹੋ ਜੀ। ਪਲੀਜ਼ ਪਲੀਜ਼ ਵਿਜ਼ਿਟ ਜ਼ਰੂਰ ਕਰਨਾ ਜੀ ਬਠਿੰਡਾ ਵਾਲਿਓ। ਅਸੀਂ ਤਾਂ ਗੰਗਾ ਨਗਰ ਤੋਂ ਇੰਨੀ ਦੂਰੋਂ ਤੁਹਾਡੇ ਵਾਸਤੇ ਚੱਲ ਕੇ ਆਏ ਹਾਂ। ਹੁਣ ਤੁਸੀਂ ਇੱਥੇ ਆ ਕੇ ਸਾਡੇ ਤੋਂ ਖੂਬ ਸਾਰੀ ਸ਼ਾਪਿੰਗ ਕਰਨਾ। Thank you so much.
Okay ਜੀ।
ਸੋ ਨੈਕਸਟ ਸਟਾਲ ਦੇ ਉੱਪਰ ਆਇਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਨਾਮ ਤੇ ਆਪਣਾ Boutique ਆ?
ਅਰਸ਼ fashion Boutique ਬਾਘਾ ਪੁਰਾਣਾ ਹੈ ਜੀ।
ਓਕੇ, ਕਿਹੜਾ ਕਿਹੜਾ ਸਟਾਲ?
ਸਾਡੇ ਕੋਲ ਸਾਰੇ ਮਤਲਬ ਬਰਬਰੀ ਜਾਂ ਸਭ ਤਰ੍ਹਾਂ ਦੇ ਸਾਡੇ ਕੋਲ ਸੂਟ ਹੈਗੇ ਆ। ਤੁਸੀਂ ਇਹ ਸਾਡੀ ਕਲੈਕਸ਼ਨ ਦੇਖ ਸਕਦੇ ਹੋ, ਪਰ ਅਸੀਂ ਫਸਟ ਟਾਈਮ exhibition ਵਿੱਚ ਪਾਰਟੀਸਪੇਟ ਕੀਤਾ, ਇਸ ਤੋਂ ਪਹਿਲਾਂ ਅਸੀਂ ਨਹੀਂ ਕੀਤਾ। ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਸੋ ਬਾਈ, ਜਿੰਨੇ ਵੀ ਤੁਸੀਂ ਸਟਾਕ ਰੈਡੀ ਕਰਦੇ ਹੋ ਨਾ ਸੂਟ ਵਗੈਰਾ, ਇਹਨਾਂ ਨੂੰ ਜੇ ਕਿਸੇ ਨੇ ਆਰਡਰ ਕਰਨਾ ਤਾਂ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
ਹਾਂਜੀ, ਸਾਡਾ ਕੰਟੈਕਟ ਨੰਬਰ ਹੈਗਾ 8195071672, ਅਰਸ਼ fashion Boutique, Bagha ਪੁਰਾਣਾ।
ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਏ ਆ। ਬੁਟੀਕਸ ਦੇ ਨਾਲ ਨਾਲ ਬਹੁਤ ਸੋਹਣੀ ਕਲਚਰ ਨਾਲ ਰਿਲੇਟਡ ਕਾਫੀ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਹੈਂਡਮੇਡ ਚੀਜ਼ਾਂ ਨੇ ਇਹਨਾਂ ਕੋਲੇ ਆਈਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਦੇਸੀ ਮਹੀਨੇ ਲਿਖੇ ਹੋਏ ਨੇ ਇਹਦੇ ਵਿੱਚ ਜਾਂ ਰੁਮਾਲਾਂ ਵਗੈਰਾ ਦੇ ਉੱਪਰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਰ।
ਬਾਈ, ਕੀ ਨਾਮ ਤੇ ਆਪਣਾ ਜਿਹੜਾ Boutique ਆ?
Raman Sidhu art and craft 'ਤੇ ਆਪਣੀ ID ਚੱਲ ਰਹੀ ਹੈ ਸਰ।
ਓਕੇ,
ਅਤੇ ਮੌੜ ਮੰਡੀ ਦੇ ਵਿੱਚ Boutique ਵੀ ਹੈਗਾ, ਸਿੱਧੂ Boutique ਹਾਊਸ ਦੇ ਨਾਮ 'ਤੇ।
ਠੀਕ ਆ ਬਾਈ। ਸੋ ਕਿਹੜਾ ਕਿਹੜਾ ਜਿਹੜਾ ਸਟਾਕ ਬਾਈ ਆਪਾਂ ਰੈਡੀ ਕਰਦੇ ਹਾਂ ਇਹਦੇ ਵਿੱਚ?
ਆਪਾਂ ਸਾਰਾ ਹੈਂਡਮੇਡ ਮਟੀਰੀਅਲ ਰੈਡੀ ਕਰਦੇ ਹਾਂ ਸਰ, ਜਿੱਦਾਂ ਇਨੂ ਹੋ ਗਏ, ਨਾਲੇ ਹੋ ਗਏ, ਕੀਰਿੰਗ ਹੋ ਗਏ ਅਤੇ ਆਪਣੇ ਸਕਰੰਚੀਜ਼ ਹੋ ਗਏ ਜਿੱਦਾਂ, ਅਤੇ ਆਹ ਸੀਨਰੀਆਂ ਹੋ ਗਈਆਂ ਵੀ ਜਿਹੜਾ ਵੀ ਆਪਣੇ ਕੋਲ ਮਟੀਰੀਅਲ ਆ, ਆਲ ਮਟੀਰੀਅਲ ਹੈਗਾ ਜਿਹੜਾ ਉਹ ਹੈਂਡਮੇਡ ਆ।
ਠੀਕ ਆ ਬਾਈ। ਸੋ ਜੇ ਕਿਸੇ
ਹਾਂਜੀ, ਜਿੱਦਾਂ ਸੂਟ ਹੋ ਗਏ, ਸੂਟ ਵੀ Hand work ਕੀਤੇ ਹੋਏ ਨੇ।
ਨੇ ਕੁਝ ਕੋਰੀਅਰ ਕਰਵਾਉਣਾ ਹੋਵੇ ਬਾਈ, ਕਰਦੇ ਨੇ ਆਪਾਂ? ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰ ਦਿਓ।
ਹਾਂਜੀ ਸਰ। 9881122075 ਜੀ।
ਸੋ ਦੋਸਤੋ, ਅੱਜ ਦੇ exhibition ਦੇ ਵਿੱਚ ਜਿਹੜੀਆਂ ਬੁਟੀਕਸ ਦੇ ਨਾਲ ਨਾਲ ਇੱਕ ਹੋਮਮੇਡ ਜਿਹੜੇ ਪ੍ਰੋਡਕਟ ਨੇ ਆਪਣੇ, ਉਹਨਾਂ ਦੀ ਇੱਕ ਸਟਾਲ ਲੱਗੀ ਵੀ ਆ। ਬਹੁਤ ਸੋਹਣੇ ਜਿਹੜੇ ਆਰਗੈਨਿਕ ਸਾਰੇ ਪ੍ਰੋਡਕਟ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਮ ਤੇ ਸਟਾਲ?
ये stall Brahmani beauty collection है, Brahmani beauty blossom beauty Products है जी।
ਇਹ ਸਾਰੇ ਬਿਊਟੀ ਪ੍ਰੋਡਕਟ ਬਣਾਉਣੇ ਜੀ ਆਪਾਂ homemade?
हाँ जी, बिल्कुल घर के बने हुए हैं, प्योरिटी है 100% रिजल्ट के साथ।
ਠੀਕ ਹੈ ਜੀ। ਇਹਦੇ ਵਿੱਚ ਕੀ ਕੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬਿਊਟੀ ਪ੍ਰੋਡਕਟਸ ਦੇ ਵਿੱਚ ਆਪਾਂ ਰੈਡੀ ਕਰਦੇ ਹਾਂ?
इसमें हमारे पास देखो एक रोज़ वाटर है जो कि स्पेशली रोज़ पिटल की स्टीम से बनाया गया है। ये मार्केट वाला कुछ भी नहीं है इसमें और अच्छे से स्किन को मॉइस्चराइज करता है।
ਠੀਕ ਹੈ ਜੀ।
इसी के साथ हमारे पास टैनिंग के लिए प्रोडक्ट्स हैं और कई बार क्या होता है, लेडीज़ को फेशियल करने का टाइम नहीं मिलता, तो आगे फेस्टिवल भी आ रहा है, तो उससे रिलेटेड हमारे पास एक इंस्टेंट फेशियल सॉप है कि जो आप इंस्टेंट कर सकते हो।
ਓਕੇ ਜੀ।
तो इसका इतना अच्छा इफेक्ट रहेगा कि आफ्टर इसके बाद आपका मेकअप बहुत स्मूथ हो जाता है। तो काफ़ी कुछ है हमारे पास, हेयर ग्रोथ के लिए ऑयल है और शैम्पू है स्मूथनिंग के लिए, बाल के लिए टेंगल्स को कम करता है जो हेयर्स।
ਜਿੰਨੇ ਵੀ ਪ੍ਰੋਡਕਟ ਨੇ ਸਾਰੇ ਕੈਮੀਕਲ ਫ੍ਰੀ ਪ੍ਰੋਡਕਟ ਹੁੰਦੇ ਨੇ?
बिल्कुल केमिकल फ्री है, गारंटी के साथ है जितना भी है। एक बार ज़रूर कोई भी क्वेरी हो तो DM कीजिएगा।
ਠੀਕ ਹੈ। ਜੇ ਕਿਸੇ ਨੇ ਤੁਹਾਡੇ ਤੋਂ ਕੋਰੀਅਰ ਵਗੈਰਾ ਕਰਾਉਣਾ, ਕਰ ਦੋਗੇ ਜੀ?
तो बिल्कुल कोरियर सर्विस अवेलेबल है।
ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਜੀ ਆਪਣੇ ਦਰਸ਼ਕਾਂ ਨੂੰ।
हाँ जी, तो my contact number is 8168860021। I am from Dabwali.
ਸੋ ਜੇ ਕਿਸੇ ਨੇ ਤੁਹਾਡੇ ਤੋਂ ਮਤਲਬ ਵਿਜ਼ਿਟ ਕਰਕੇ ਪਰਚੇਜ਼ ਕਰ ਰਹੇ ਨੇ ਤਾਂ ਉਹਦੇ ਵਾਸਤੇ ਵੀ ਬੋਲ ਦਿਓ ਜੀ ਐਡਰੈਸ।
हाँ जी, तो अगर कोई मेरे से स्पेशली विज़िट करना चाहता है, मुझसे मिलना चाहता है, तो वो डबवाली में नियर गौशाला के पास आ सकता है, कम्युनिटी हॉल के बिल्कुल सामने।
ਇਹਦੇ ਵਿੱਚ ਕੀ ਚੀਜ਼ ਹੈ ਜੀ?
ये हमारा आईलाइनर है जो कि हमारी आईज़ के लिए बहुत ही शाइनिंग देता है आईज़ को।
ਓਕੇ, ਇਹ ਵੀ ਸਾਰਾ ਆਰਗੈਨਿਕ ਹੀ ਹੁੰਦਾ ਜੀ?
बिल्कुल जी, ऑर्गेनिक है। ये हमारी स्पेशली तवे पे जो हम कहते हैं ना, एक तरह कालस बोल देते हैं ਪੰਜਾਬੀ 'ਚ, ਤਾਂ ਉਸ ਨੂੰ ਘਿਸਾ ਕੇ ਬਣਾਇਆ ਜਾਂਦਾ ਹੈ।
ਹੂੰ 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 ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਕੋਈ ਵੀ ਪ੍ਰੋਡਕਟ ਤੁਸੀਂ ਇਹਨਾਂ ਤੋਂ ਆਰਡਰ ਕਰਨਾਗਾ ਤਾਂ ਇਹਨਾਂ ਨੇ ਕੰਟੈਕਟ ਨੰਬਰ ਆਪਣਾ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਗਾ, ਉਹਦੇ ਉੱਪਰ ਕਾਲ ਕਰਕੇ ਤੁਸੀਂ ਇਹਨਾਂ ਤੋਂ ਆਲ ਆਰਗੈਨਿਕ ਪ੍ਰੋਡਕਟ ਨੇ ਸਾਰੇ, ਕੋਈ ਵੀ ਪ੍ਰੋਡਕਟ ਇਹਨਾਂ ਤੋਂ ਆਰਡਰ ਕਰ ਸਕਦੇ ਹੋ। ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਏ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਈ ਕੀ ਨਾਮ ਤੇ ਆਪਣਾ Boutique?
ਆਪਣਾ ਲੇਬਲ ਬਾਏ ਰਹਿਮਤ ਦੇ ਨਾਮ ਤੋਂ Boutique ਹੈ ਜੀ।
ਅੱਛਾ, ਕਿਹੜੀ ਬਠਿੰਡਾ ਤੋਂ?
ਬਠਿੰਡਾ ਦੇ ਬਠਿੰਡਾ ਦੇ ਵਿੱਚ, ਹਾਂਜੀ, ਲੋਕਲ।
ਬਠਿੰਡਾ। ਓਕੇ, ਕਿਹੜਾ ਕਿਹੜਾ ਸਟਾਕ ਹੈ ਜਿਹੜਾ ਆਪਣੇ ਕੋਲ ਮਿਲ ਜਾਂਦਾ ਵੀਰੇ?
ਹਾਂਜੀ, ਆਪਣੇ ਕੋਲ ਆਲਮੋਸਟ ਸਾਰਾ ਫੈਬਰਿਕ ਤੁਹਾਨੂੰ ਮਿਲ ਜੂਗਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਇਨਿੰਗ ਕਰਵਾਉਣੀ ਹੈ ਨਾ ਕਸਟਮਰ ਦੀ, ਜਿਸ ਤਰ੍ਹਾਂ ਇਹ ਦੇਖੋ ਖਾਦੀ ਸਿਲਕ ਦੇ ਉੱਪਰ Machine work ਹੈ, ਹੈ ਨਾ ਜੀ। ਇਹ Hand work ਦੇ ਵਿੱਚ ਬਣੇ ਹੋਏ ਡਿਜ਼ਾਇਨਸ ਨੇ, ਠੀਕ ਹੈ ਜੀ, ਵਿਦ ਦੁਪੱਟਾ, ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਡਿਜ਼ਾਇਨ ਤੁਹਾਨੂੰ ਆਰੀ Work ਦੇ ਵਿੱਚ ਵੀ ਮਿਲ ਜਾਣਗੇ, ਠੀਕ ਹੈ ਜੀ। ਡਿਜ਼ਾਇਨਿੰਗ ਸਾਡੇ ਕੋਲੇ ਬਹੁਤ ਤੁਹਾਨੂੰ ਗੁੱਡ ਮਿਲੂਗੀ, ਠੀਕ ਹੈ ਜੀ। ਔਰ ਰੇਟਸ ਵੀ ਜਿਹੜੇ ਹੋਣਗੇ ਸਾਡੇ ਬਿਲਕੁਲ ਜੈਨੂਅਨ ਰੇਟਸ ਹੋਣਗੇ, ਠੀਕ ਹੈ ਜੀ। ਔਰ ਤੁਹਾਨੂੰ ਸਾਰਾ ਜਿਹੜਾ ਸਟਾਕ ਹੁੰਦਾ ਹੈਗਾ ਉਹ ਸਾਨੂੰ ਤੁਹਾਨੂੰ ਇੱਕੋ ਜਗ੍ਹਾ 'ਤੇ ਮਿਲ ਜੂਗਾ। ਜੋ ਵੀ ਤੁਸੀਂ ਜਿਵੇਂ ਲਾਈਕ ਹੁਣ ਕਰਵਾਚੋਥ ਆ ਰਿਹਾ ਜਾਂ ਵੈਡਿੰਗ ਸੀਜ਼ਨ ਹੈ, ਹੈ ਨਾ ਜੀ, ਵੈਡਿੰਗ ਸੀਜ਼ਨ ਲਈ ਵੀ ਆਪਾਂ ਸਾਰੇ ਮਤਲਬ ਜਿਹੜੇ ਸੂਟ ਹੈਗੇ ਉਹ ਰੈਡੀ ਕਰਵਾ ਰੱਖੇ ਹੈਗੇ ਆ। ਆਰੀ Work ਹੋ ਗਿਆ, ਲਾਈਕ ਆ ਸਾਰੇ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਕੁਛ ਜੀ ਜਾਰਜਟ ਫੈਬਰਿਕ 'ਤੇ ਵੀ।
ਸੋ ਜੇ ਕਿਸੇ ਨੇ ਕੋਈ ਤੁਹਾਡੇ ਤੋਂ ਸਪੈਸ਼ਲੀ ਵੀਰੇ ਕਸਟਮਾਈਜ਼ ਕਰਵਾਉਣਾ ਹੋਵੇ ਤਾਂ ਕਰ ਦਿੰਦੇ ਆਪਾਂ?
ਹਾਂਜੀ, ਬਿਲਕੁਲ। ਅਸੀਂ ਫੋਰਨ ਦੇ ਵਿੱਚ ਵੀ ਅਸੀਂ ਕਸਟਮਰ ਅਕੋਰਡਿੰਗ ਟੂ ਕਸਟਮਰਸ, ਮੇਰਾ ਇੰਸਟਾਗ੍ਰਾਮ 'ਤੇ ਪੇਜ ਵੀ ਹੈ ਲੇਬਲ ਬਾਏ ਰਹਿਮਤ, ਉੱਥੇ ਵੀ ਤੁਸੀਂ ਰੀਲਸ ਵਗੈਰਾ ਇੰਸਟਾਗ੍ਰਾਮ 'ਤੇ ਚੈੱਕ ਕਰ ਸਕਦੇ ਹੋ। ਲੇਬਲ ਬਾਏ ਰਹਿਮਤ ਪੇਜ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਉੱਥੇ ਤੁਹਾਨੂੰ ਜਿਹੜੇ ਵੀ ਨਿਊ ਡਿਜ਼ਾਇਨਿੰਗ ਹੁੰਦੇ ਆ ਸਾਡੇ, ਜਿਹੜੇ ਅਸੀਂ ਆਪ ਮਤਲਬ ਰੀਲਸ ਦੇ ਉੱਪਰ ਅਸੀਂ ਸ਼ੋਅ ਕਰਦੇ ਹਾਂ, ਤਾਂ ਉਹ ਵੀ ਅਸੀਂ ਅਕੋਰਡਿੰਗ ਟੂ ਕਲਰ ਜਾਂ ਮਤਲਬ ਡਿਜ਼ਾਇਨਸ ਕਸਟਮਰ ਦੇ ਅਕੋਰਡਿੰਗ ਅਸੀਂ ਕਸਟਮਾਈਜ਼ ਕਰਵਾ ਕੇ ਦਿੰਦੇ ਹਾਂ ਜੀ।
ਸੋ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਵੀਰੇ, ਜੇ ਕਿਸੇ ਨੇ ਕੋਰੀਅਰ ਕਰਵਾਉਣਾ ਹੋਵੇ।
ਹਾਂਜੀ। ਹਾਂਜੀ, ਮੇਰਾ ਜਿਹੜਾ ਕੰਟੈਕਟ ਨੰਬਰ ਹੈਗਾ ਉਹ ਹੈਗਾ 97797792 ਔਰ ਸੌਰੀ 988729 17095। ਇਹ ਵਾਲਾ ਕੰਟੈਕਟ ਨੰਬਰ ਹੈ ਜਿੱਥੇ ਤੁਸੀਂ ਮੈਨੂੰ WhatsApp ਵੀ ਕਰ ਸਕਦੇ ਹੋ, ਠੀਕ ਹੈ ਜੀ। ਔਰ ਦੂਸਰਾ ਜਿਹੜਾ ਹੈਗਾ, ਤੁਸੀਂ ਲੇਬਲ ਬਾਏ ਰਹਿਮਤ ਪੇਜ ਨੂੰ ਫੋਲੋ ਕਰ ਲਿਓ, ਉੱਥੇ ਤੁਹਾਨੂੰ ਸਾਰੇ ਡਿਜ਼ਾਇਨ ਐਵਰੀ ਜਿਹੜੀ ਥਿੰਗ ਹੈਗਾ, ਜਿਹੜਾ ਡਿਜ਼ਾਇਨਸ ਹੋਣਗੇ ਉਹ ਤੁਹਾਨੂੰ ਸਾਰੇ ਉੱਥੇ ਮਿਲ ਜਾਣਗੇ ਇੰਸਟਾਗ੍ਰਾਮ 'ਤੇ, ਠੀਕ ਹੈ ਜੀ।
ਸੋ ਦੋਸਤੋ, ਨੈਕਸਟ ਇੱਕ ਆਰਗੈਨਿਕ ਪ੍ਰੋਡਕਟਾਂ ਦੀ ਜਿਹੜੀ ਸਟਾਲ ਲੱਗੀ ਹੋਈ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਮ ਤੇ ਸਟਾਲ ਆ?
ਆਪਣੀ ਮੋਦੀ ਕੇਅਰ ਦੇ ਨਾਮ ਤੇ ਹੈ ਜੀ। ਸਾਰੇ ਆਰਗੈਨਿਕ ਪ੍ਰੋਡਕਟਸ ਮਿਲਣਗੇ ਤੁਹਾਨੂੰ ਇੱਥੇ, ਵਿਦ ਗਰੋਸਰੀ, ਜੂਸ ਵਗੈਰਾ ਮਿਲ ਜਾਣਗੇ, ਸਪਲੀਮੈਂਟ ਮਿਲ ਜਾਣਗੇ, ਡੇਲੀ ਨੀਡ ਦੇ ਪ੍ਰੋਡਕਟਸ ਮਿਲ ਜਾਣਗੇ, ਬਿਊਟੀ ਪ੍ਰੋਡਕਟਸ ਮਿਲ ਜਾਣਗੇ, ਆਲ ਕਲੀਨਰ ਪ੍ਰੋਡਕਟਸ ਮਿਲ ਜਾਣਗੇ। ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ, ਸਭ ਕੈਮੀਕਲ ਫ੍ਰੀ ਮਿਲੇਗਾ ਤੁਹਾਨੂੰ। ਸਾਰੇ ਆਰਗੈਨਿਕ ਪ੍ਰੋਡਕਟਸ ਨੇ, ਤਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਸਾਰੇ। Thank you.
ਸੋ ਬਾਕੀ ਸੋ ਦੋਸਤੋ, ਨੈਕਸਟ ਸਟਾਲ ਆ ਜਿਹੜੀ ਲੱਗੀ ਵੀ ਹੈਗੀ, ਇਹਦੇ ਉੱਪਰ ਪੂਰੇ ਨੇਲ ਵਗੈਰਾ ਹੈਗੇ ਨੇ ਇਹਨਾਂ ਕੋਲੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸਰ।
ਬਈ ਕੀ ਨਾਮ ਤੇ ਆਪਣੀ ਸਟਾਲ ਆ?
ਸਰ, ਮੇਰੀ ਸਟੋਲ ਦਾ ਨੇਮ ਹੈਗਾ ਗੁਰਲੀਨ ਸੈਲੂਨ ਐਂਡ ਅਕੈਡਮੀ। ਮੇਰੇ ਕੋਲ ਸਿਰਫ ਪ੍ਰੈਸ ਔਨਸ ਨੇਲਸ ਨਹੀਂ ਹੈਗੇ, ਆਪਾਂ ਐਕਸਟੈਂਸ਼ਨਸ ਵੀ ਕਰਦੇ ਹਾਂ, gel, acrylic and all, and makeup ਵੀ ਹੈਗਾ। ਅਤੇ ਬੇਸਿਕਲੀ ਮੈਂ ਗੋਨਿਆਣਾ ਮੰਡੀ ਤੋਂ ਹਾਂ ਅਤੇ ਮੈਨੂੰ ਇੱਥੇ ਪਤਾ ਲੱਗਿਆ ਸੀ ਐਗਜ਼ੀਬਿਸ਼ਨ ਦਾ, ਸੋ ਮੈਂ ਟਰਾਈ ਕੀਤਾ।
ਐਂਡ
ਸੋ ਬਈ ਕਿਵੇਂ ਲੱਗ ਰਿਹਾ exhibition ਦੇ ਉੱਪਰ ਤੁਹਾਨੂੰ ਇੱਥੇ ਆ ਕੇ?
exhibition ਠੀਕ ਹੈ।
ਰਿਸਪੌਂਸ ਸਹੀ ਹੈ ਬਿਲਕੁਲ, ਗੁੱਡ ਰਿਸਪੌਂਸ ਆ।
ਹਾਂਜੀ, ਰਿਸਪੋਂਸ ਅੱਛਾ ਹੈ। ਹਾਂਜੀ, ਬਿਲਕੁਲ।
ਸੋ ਠੀਕ ਆ, ਓਕੇ। ਜੇ ਕਿਸੇ ਨੇ ਨੇਲ ਵਗੈਰਾ ਆਰਡਰ ਵਗੈਰਾ ਕਰਨੇ ਹੁੰਦੇ ਨੇ, ਕਰਦੇ ਨੇ ਆਪਾਂ ਕੋਰੀਅਰ ਵਗੈਰਾ?
ਹਾਂਜੀ ਸਰ, ਹਾਂਜੀ ਸਰ, ਬਿਲਕੁਲ ਕਰ ਦਿੰਦੇ ਹਾਂ।
ਇਹਦਾ
ਅਸੀਂ ਰੀਸੈਂਟ ਔਡਰ ਦਿੱਤਾ ਕੈਨੇਡਾ।
ਓਕੇ, ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਦਰਸ਼ਕਾਂ ਨਾਲ।
ਹਾਂਜੀ, ਡਿਲੀਵਰ ਕਰਾ। ਹਾਂਜੀ, 6239478316।
ਸੋ ਜੇ ਤੁਹਾਡੇ ਕੋਲ ਗੋਨਿਆਣਾ ਕਿਸੇ ਨੇ ਵਿਜ਼ਿਟ ਕਰਨਾ ਵੀ, ਐਡਰੈਸ ਵੀ ਬੋਲ ਦਿਓ ਨਾ ਆਪਣਾ।
ਵੈਸੇ ਤਾਂ ਮੈਂ ਫਰੀਲੈਂਸਿੰਗ ਕਰ ਰਹੀ ਹਾਂ, ਬਟ ਸੂਨ ਮੈਂ ਸੈਲੂਨ ਓਪਨ ਕਰਨਾ ਆਪਣਾ ਗੋਨਿਆਣਾ ਮਾਲ ਰੋਡ 'ਤੇ।
ਓਕੇ ਜੀ।
ਹਾਂਜੀ ਸਰ।
ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਏ ਹਾਂ ਜਿੱਥੇ ਇਤਰ ਨੇ ਬਹੁਤ ਸਾਰੇ ਤੇ ਹੋਰ ਕਾਫੀ ਪਰਫਿਊਮ ਵਗੈਰਾ ਤੁਹਾਨੂੰ ਮਿਲ ਜਾਣਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਨਾਮ ਤੇ ਆਪਣਾ ਹੈ?
ਮੇਰਾ ਸਤਿੰਦਰ ਸਿੰਘ ਹੈ ਜੀ ਨਾਮ, ਅਤੇ ਦੁਕਾਨ ਦਾ ਨਾਮ ਉਹਦੇ ਨਿਹੰਗ ਕਰਕੇ ਆ।
ਅੱਛਾ ਜੀ, ਕਿਹੜੀ ਜਗ੍ਹਾ ਤੇ ਆਪਣੀ ਦੁਕਾਨ ਆ?
ਮੇਰੇ ਬੁੱਟਰ ਸ਼ਾਹੀ ਪਿੰਡ ਹੀ ਹੈ ਜੀ, ਘਰ ਹੀ ਮੈਂ ਸੈਟਅਪ ਕੀਤਾ ਹੋਇਆ ਜੀ।
ਓਕੇ ਬਾਈ ਜੀ। ਸੋ ਕਿਹੜੇ ਕਿਹੜੇ, ਯਾਨੀ ਕਿ ਆਪਾਂ ਜੇ ਫਲੇਵਰ ਟਾਈਪ ਗੱਲ ਕਰੀਏ ਤਾਂ ਆਪਾਂ ਕਿਹੜੇ ਕਿਹੜੇ ਜਿਹੜੇ ਊਦ ਜਾਂ ਆਪਣੇ ਕੋਲੇ ਹੋਰ ਜਿਹੜੇ ਪਰਫਿਊਮ ਨਾਲ ਫਰੈਗਨੈਂਸ ਵਾਲੀਆਂ ਆਈਟਮਾਂ ਜਿਹੜੀਆਂ ਮਿਲ ਜਾਂਦੀਆਂ ਨੇ?
ਹਾਂਜੀ। ਮੇਨ ਤਾਂ ਮੇਰਾ ਕੰਮ ਊਦ ਵਿੱਚ ਹੀ ਆ ਜੀ, ਜਿਹੜੇ ਦੁਬਈ ਤੋਂ ਇੰਪੋਰਟ ਕੀਤੇ ਹੋਏ ਨੇ। ਉਹ ਜਿਹੜੇ ਤੁਸੀਂ ਅਗਲੀ ਲਾਈਨ ਦੇਖ ਰਹੇ ਹੋ, ਸਾਰੇ ਊਦ ਆ।
ਓਕੇ ਬਾਈ ਜੀ।
ਠੀਕ ਹੈ ਜੀ, ਬਿਲਕੁਲ ਹਾਰਡ ਤੋਂ ਲੈ ਕੇ ਅਤੇ ਬਿਲਕੁਲ ਸੋਫਟ ਤੱਕ ਸਾਰੇ ਦੇ ਸਾਰੇ ਊਦ ਹੀ ਪਏ ਹੋਏ ਨੇ।
ਠੀਕ ਹੈ ਜੀ।
ਬਸ ਉਹ ਨੰਬਰ 2 'ਤੇ ਆਪਣੇ ਜਿਹੜੇ ਆ ਗਏ ਫਰੈਂਚ ਫਰੈਗਰੈਂਸਸ ਆ ਗਈਆਂ, ਜਿਹੜੇ ਆਪਣੇ ਫਰੈਂਚ ਵਿੱਚ ਚੱਲਦੇ ਨੇ। ਇਹ ਸਾਰੇ ਹੀ ਚਾਹੇ ਫਰੈਂਚ ਆ ਚਾਹੇ ਦੁਬਈ ਵਾਲੇ ਨੇ, ਦੁਬਈ ਤੋਂ ਆਏ ਨੇ। ਇਹ ਸਾਰੇ ਉੱਥੋਂ ਇੰਪੋਰਟ ਕੀਤੇ ਹੋਏ ਨੇ।
ਓਕੇ ਬਾਈ ਜੀ।
ਜਿਹੜੀ ਆਹ ਕੁਆਲਿਟੀ ਪਈ ਹੈ ਜੀ, ਇਹ ਕਨੌਜ ਤੋਂ ਆਈ ਹੋਈ ਆ, ਲਖਨਊ ਕੋਲੇ ਸਿਟੀ ਆ।
ਅੱਛਾ, ਇਹਦੇ ਵਿੱਚ ਵੀ ਮਤਲਬ ਇਤਰ ਹੀ ਨੇਗੇ?
ਹਾਂਜੀ, ਇੱਤਰ ਨੇ।
ਠੀਕ ਆ ਬਾਈ।
ਇਹਦਾ ਐਂ ਆ ਜੀ, ਇਹ ਆਪਾਂ ਨੂੰ ਥੋੜ੍ਹੇ ਸਸਤੇ ਪੈ ਜਾਂਦੇ, ਤਾਂ ਕਰਕੇ ਸਸਤੇ ਰੱਖਿਆ। ਬਾਕੀ ਕਨੌਜ ਨੂੰ ਆਪਾਂ ਅਤਰ ਦੀ ਰਾਜਧਾਨੀ ਕਹਿੰਦੇ ਆ। ਜਦੋਂ ਮੁਗਲ ਪੀਰੀਅਡ, ਮੁਗਲ ਟਾਈਮ ਚੱਲਿਆ ਨਾ, ਉਦੋਂ ਤੋਂ ਹੀ ਉੱਥੇ ਅਤਰ ਤਿਆਰ ਹੋ ਰਿਹਾ।
ਠੀਕ ਆ। ਇੱਕ ਬਾਈ ਤੁਸੀਂ ਇਹਦੇ ਬਾਰੇ ਦੱਸਿਓ ਕਿ ਕੀ ਸੀ ਇਹਦਾ ਨਾਮ?
ਇਹ ਬਖੂਰ ਆ ਜੀ।
ਬਖੂਰ।
ਹਾਂਜੀ, ਇਹ ਦੋ ਤਰੀਕੇ ਦੇ ਆ ਜੀ।
ਨੇੜੇ ਕਰਕੇ ਦਿਖਾਈ ਕਿ ਅੱਛਾ।
ਇੱਕ ਤਾਂ ਕੋਲੇ ਵਾਲਾ, ਆਪਾਂ ਕੋਲਾ ਪਾ ਕੇ ਉੱਪਰ ਇਹਦੇ ਆਪਾਂ ਪਾ ਦਿੰਦੇ ਹਾਂ ਆਪਣਾ ਜਿਹੜਾ ਪਾਊਡਰ ਹੁੰਦਾ, ਬਖੂਰ ਪਾਊਡਰ, ਉਹ ਵਾਲਾ ਜੀ, ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਇਹ ਖਤਮ ਹੋ ਗਿਆ।
ਹਾਂਜੀ। ਹੂੰ ਹੂੰ ਹੂੰ
ਅਤੇ ਇੱਕ ਇਲੈਕਟ੍ਰੋਨਿਕਸ ਪਏ ਹੋਏ ਆ ਜੀ, ਆਹ ਵਾਲੇ ਸਾਰੇ ਇਲੈਕਟ੍ਰੋਨਿਕਸ ਆ।
ਇਹ ਇਲੈਕਟ੍ਰੋਨਿਕਸ, ਇਹਦੇ ਪਲੱਗ ਵਗੈਰਾ ਪੈ ਜਾਂਦਾ ਬਾਈ?
ਬਿਲਕੁਲ ਜੀ। ਹਾਂਜੀ, ਪਲੱਗ ਲੱਗ ਜਾਂਦਾ ਜੀ। ਇੱਕ ਇੱਥੇ ਲਾ ਕੇ ਰੱਖਿਆ ਹੋਇਆ ਸੀਗਾ ਪਹਿਲਾਂ ਸਾਈਡ 'ਤੇ, ਉਹ ਪਿਆ ਹੋਇਆ।
ਓਕੇ, ਠੀਕ ਆ, ਪਿਆ ਨੀਚੇ ਇੱਧਰ।
ਹਾਂਜੀ, ਇਹ ਵਾਲੀ ਜੀ।
ਠੀਕ ਹੈ ਜੀ।
ਹਾਂਜੀ
ਸੋ ਉਹ ਬਾਈ, ਜੇ ਕਿਸੇ ਨੇ ਇਹ ਆਪਣੇ ਤੋਂ ਨਾ ਆਨਲਾਈਨ ਘਰੇ ਬੈਠੇ ਕੋਰੀਅਰ ਕਰਵਾਉਣੇ ਨੇ, ਆਰਡਰ ਵਗੈਰਾ ਕਰਨੇ ਨੇ, ਤਾਂ ਕਰ ਦਿੰਦੇ ਜੀ ਆਪਾਂ?
ਜੀ, ਹੋ ਜਾਂਦੇ ਜੀ, ਕੋਈ ਚੱਕਰ ਨਹੀਂ।
ਤੇ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਦਰਸ਼ਕਾਂ ਨਾਲ।
ਬਿਲਕੁਲ ਜੀ, ਮੇਰਾ ਕੰਟੈਕਟ ਨੰਬਰ ਹੈਗਾ ਜੀ 6239168161।
ਸੋ ਦੋਸਤੋ, ਇਹਨਾਂ ਦਿੱਤੇ ਹੋਏ ਕੰਟੈਕਟ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਇਹਨਾਂ ਤੋਂ ਕੋਈ ਵੀ ਇਤਰ ਆ ਜਾਂ ਬਖੂਰ ਵਗੈਰਾ, ਰੂਮ ਫਰੈਗਨੈਂਸ ਜਿਹੜੇ ਕਹਿੰਦੇ ਆਪਾਂ, ਉਹਨਾਂ ਨੂੰ ਯੂਜ਼ ਕਰਨ ਵਾਸਤੇ ਤੁਸੀਂ ਮੰਗਵਾ ਸਕਦੇ ਹੋ। ਕੋਰੀਅਰ ਹੋ ਜਾਣਗੇ ਤੁਹਾਨੂੰ ਘਰ ਬੈਠੇ। Thank you ਜੀ।
ਹਾਂਜੀ, ਇਸ ਤੋਂ ਬਿਨਾਂ ਆਪਣੇ ਕੋਲ ਪਏ ਹੋਏ ਆ ਵੀਰ ਜੀ ਰੁਦਰਾਕਸ਼ ਪਏ ਹੋਏ ਨੇ, ਪਿਓਰ ਨੇਪਾਲੀ ਰੁਦਰਾਕਸ਼ ਪਏ ਹੋਏ ਨੇ।
ਹਾਂਜੀ। ਓਕੇ ਜੀ।
ਠੀਕ ਹੈ ਜੀ, ਦੋ ਮੁਖੀ ਪਏ ਆ, ਪੰਜ ਮੁਖੀ ਪਏ ਆ ਅਤੇ ਸੱਤ ਮੁਖੀ ਪਏ ਆ।
ਤੇ ਇੱਕ ਇਹ ਜਿਹੜਾ ਬਾਈ ਜੀ, ਇਹ ਕੀ ਚੀਜ਼ ਹੈ ਬਾਈ?
ਇਹ ਰੁਦਰਾਕਸ਼ ਦੀ ਮਾਲਾ ਜੀ, ਇਹ ਫਾਰਮਿੰਗ ਹੁੰਦੇ ਨੇ।
ਓਕੇ, ਇਹ ਪੂਰੀ ਮਾਲਾ ਦਾ ਪ੍ਰਾਈਜ਼ ਲਿਖਿਆ ਹੋਇਆ ਉੱਪਰ?
ਹਾਂਜੀ ਹਾਂਜੀ ਹਾਂਜੀ, ਪੂਰੀ ਮਾਲਾ ਦਾ ਲਿਖਿਆ ਹੋਇਆ ਜੀ।
ਓਕੇ।
ਇਸ ਤੋਂ ਬਿਨਾਂ ਲਾਲ ਚੰਦਨ ਦੀ ਮਾਲਾ ਪਈ ਹੋਈ ਆ, ਨੀਚੇ ਪਈ ਆ ਇਹਦੇ, ਆਹ ਵਾਲੀ ਜੀ ਲਾਲ ਚੰਦਨ ਦੀ ਮਾਲਾ ਜੀ, ਤੁਲਸੀ ਮਾਲਾ।
ਓਕੇ।
ਠੀਕ ਹੈ ਜੀ, ਅਤੇ ਰੱਤੀ ਮਾਲਾ ਜੀ।
ਠੀਕ ਹੈ ਜੀ।
ਇਹ ਜਿਵੇਂ ਚੰਦਨਾ ਦੀ ਤਸੀਰ ਠੰਡੀ ਹੁੰਦੀ ਆ, ਤਾਂ ਕਰਕੇ ਇਹਨੂੰ ਧਾਰਨ ਕਰਦੇ ਨੇ।
ਠੀਕ ਆ। ਓਕੇ ਵੀਰੇ।
ਉਸੇ ਤਰੀਕੇ ਨਾਲ ਤੁਲਸੀ ਆ ਗਈ ਵੀਰੇ। ਹਾਂ,
ਇੱਕ ਬਾਈ ਉਹ ਕੀ ਪਿਆ ਗਾ ਅੱਗੇ?
ਉਹ ਨਾਈਟ ਲੈਂਪ ਆ ਜੀ।
ਉਹ ਅੱਛਾ, ਓਕੇ, ਨਾਈਟ ਲੈਂਪ
ਨਾਈਟ ਲੈਂਪ ਨੇ। ਹਾਂ, ਚਾਰਜਰ ਦੇ ਵਿੱਚ ਲੱਗ ਜਾਂਦੇ, ਪਾਵਰ ਬੈਂਕ ਆ ਜਿਵੇਂ ਜਿਹਦੇ ਵਿੱਚ ਡਾਇਰੈਕਟ ਕੰਟੈਕਟ ਹੋ ਜਾਂਦਾ ਜਾਂ ਆਪਣੇ ਚਾਰਜਰ ਹੁੰਦਾ USB ਨੇ, ਉਹਦੇ ਵਿੱਚ ਲੱਗ ਜਾਂਦੇ ਨੇ।
ਠੀਕ ਹੈ ਜੀ।
ਵਧੀਆ ਆਈਟਮ ਆ, ਮਤਲਬ ਫੈਂਸੀ ਵੀ ਆ, ਥੋੜ੍ਹੀ ਡੈਕੋਰੇਸ਼ਨ ਵੀ ਆ।
ਡੈਕੋਰੇਸ਼ਨ ਵਾਲੀ।
ਹਾਂਜੀ।
Okay, happy.